ਹੜ੍ਹ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈ ਜਗ੍ਹਾ ਤੋਂ ਹੜ੍ਹ ਦਾ ਪਾਣੀ ਉਤਰ ਚੁੱਕਾ ਹੈ, ਪਰ ਅਜੇ ਵੀ ਡੇਰਾ ਬਾਬਾ ਨਾਨਕ ਸ਼ਹਿਰ ਦੇ ਮੁਹੱਲਾ ਕੁੱਲੀਆਂ ਵਿੱਚ ਹੜ੍ਹ ਦਾ ਪਾਣੀ ਖੜ੍ਹਾ ਹੈ ਤੇ ਪਾਣੀ ਬਹੁਤ ਹੀ ਗੰਦਲਾ ਹੋ ਚੁੱਕਾ ਹੈ ਤੇ ਉਸ ਮੁਹੱਲੇ ਵਿੱਚ ਬਦਬੂ ਫੈਲ ਚੁੱਕੀ ਹੈ। ਪਾਣੀ ਖੜ੍ਹਾ ਹੋਣ ਦੇ ਨਾਲ ਉੱਥੇ ਮੱਛਰ ਪੈਦਾ ਬਹੁਤ ਜ਼ਿਆਦਾ ਗਿਣਤੀ ਵਿੱਚ ਹੋ ਚੁੱਕਾ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਡਰ ਲੋਕਾਂ ਵਿੱਚ ਬਣਿਆ ਹੋਇਆ ਹੈ। ਅੱਜ ਜਦੋਂ ਹਲਕੇ ਦੇ ਵਪਾਰ ਵਿੰਗ ਦੇ ਕੋਆਰਡੀਨੇਟਰ ਸੰਜੀਵ ਸੋਨੀ ਉਸ ਮੁਹੱਲੇ ਵਿੱਚ ਸਾਫ਼ ਪਾਣੀ ਦੀਆਂ ਬੋਤਲਾਂ ਵੰਡਣ ਗਏ ਤਾਂ ਉਹਨਾਂ ਨੇ ਲੋਕਾਂ ਨੇ ਕੀ ਕਿਹਾ?
ਉਹ ਨਹੀਂ, ਇੱਕ ਇੱਕ ਪੇਟੀ ਹਰ ਘਰ ਨੂੰ ਯਾਰ ਮਿਲਣੀ ਆ।
ਇਹਨਾਂ ਦਾ ਤਾਂ ਬਿਲਕੁਲ ਹੀ ਨਹੀਂ ਨਾ ਹੈਗਾ।
ਆਹ ਵੇਖੋ ਜੀ, ਸੋਨੀ ਮੈਂ ਆਇਆ ਡੇਰਾ ਬਾਬਾ ਨਾਨਕ ਕੁੱਲੀਆਂ ਮਹੱਲੇ, ਵਪਾਰ ਵਿੰਗ ਆਪਣਾ ਕੋਆਰਡੀਨੇਟਰ ਡੇਰਾ ਬਾਬਾ ਨਾਨਕ। ਤੇ ਆਹ ਮਹੱਲੇ ਦਾ ਵੇਖੋ ਹਾਲ ਲੋਕਾਂ ਦਾ ਕੀ ਹੈ, ਪਾਣੀ ਇੱਥੇ ਬਹੁਤ ਜ਼ਿਆਦਾ ਖਰਾਬ ਹੋਣ ਡਿਆ। ਤੇ ਹੁਣ ਮੈਂ ਸੋਨੀ ਡੇਰਾ ਬਾਬਾ ਨਾਨਕ ਹਲਕਾ ਵਿੰਗ ਵਪਾਰ ਕੋਆਰਡੀਨੇਟਰ ਆਪ ਆਏ ਆ ਜੀ ਇੱਥੇ ਅਸੀਂ। ਤੇ ਆਹ ਵੇਖੋ ਕੀ ਹਾਲ ਆ ਮਹੱਲੇ ਦਾ। ਆਹ ਤਾਂ ਮੈਂ ਪਾਣੀ ਦੀ ਵੀਡੀਓ ਵੀ ਪਾਉਣਾ ਵਾ। ਮਾੜੀ ਮੇਰੀ ਬਣਾ ਦੇਣਾ ਜਲਦੀ। ਇੱਕ ਵੱਖਰੀ ਬਣਾ ਦੇ ਭਾਵੇਂ। ਕੁੱਲੀਆਂ ਬਸਤੀ ਆਏ ਆ ਡੇਰਾ ਬਾਬਾ ਨਾਨਕ। ਮੈਂ ਸੋਨੀ ਵਪਾਰ ਵੰਡਰ ਵਿੰਗ ਦਾ ਹਲਕਾ ਇੰਚਾਰਜ, ਇਹਨਾਂ ਦੇ ਮਹੱਲੇ ਇਹਨਾਂ ਦੇ ਮੁਸ਼ਕਲਾਂ ਸੁਣਨ ਆਇਆ, ਨਾਲੇ ਜੋ ਵੀ ਸਾਡੇ ਕੋਲ ਸਰਦੀ ਹੋਈ ਸੇਵਾ ਅਸੀਂ ਕਰਨ ਡੇ ਆ। ਤੇ ਇਹਨਾਂ ਮਹੱਲੇ ਦਾ ਆਪਣਾ ਮੋਹਤਬਰ ਬੰਦੇ ਨੇ, ਇਹਨਾਂ ਨੂੰ ਪੁੱਛੋ ਕੀ ਹਾਲ ਆ ਜੀ।
ਮੈਂ ਹੱਥ ਜੋੜ ਕੇ ਬੇਨਤੀ ਕਰਨਾ ਸਾਰੀ ਸੰਗਤ ਨੂੰ, ਮੇਰੇ ਮਹੱਲੇ ਦਾ ਬਹੁਤ ਮਾੜਾ ਹਾਲ ਜੇ। ਆਹ ਸੋਨੀ ਭਾਜੀ ਲੰਘ ਕੇ ਆਏ ਨੇ ਵਿੱਚੋਂ ਦੀ। ਪਹਿਲਾਂ ਤੇ ਸਾਡਾ ਰਸਤਾ ਇੰਨਾ ਕੁ ਗੰਦਾ ਵਾ ਵੀ ਅਸੀਂ ਕੋਈ ਲੰਘ ਨਹੀਂ ਸਕਦੇ ਉੱਥੋਂ ਦੀ। ਦੂਜਾ ਮੇਰੇ ਮਹੱਲੇ 'ਚ ਹਰ ਚੀਜ਼ ਦੀ ਪ੍ਰੋਬਲਮ, ਪਾਣੀ ਦੀ ਬਹੁਤ ਗੰਦਾ ਇੱਥੇ ਪਾਣੀ ਆ ਰਿਹਾ ਜੇ। ਇੰਨਾ ਗੰਦਾ ਪਾਣੀ ਆ ਵੀ ਅਸੀਂ ਪੀ ਨਹੀਂ ਸਕਦੇ। ਸੋਨੀ ਸਾਹਿਬ ਨੂੰ ਮੈਂ ਪਾਈਆਂ ਜੇ ਫੋਟੋਆਂ ਪਾਣੀ ਦੀਆਂ, ਤੁਸੀਂ ਦੇਖ ਸਕਦੇ ਇਹਦੇ ਵਿੱਚੋਂ ਦੀ ਫੋਨ ਥਾਣੀ। ਹੁਣ ਇਹ ਲੈ ਕੇ ਆਏ ਨੇ ਪਾਣੀ ਸਾਡੇ ਵਾਸਤੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਨੇ ਆ ਮਹਾਰਾਜ, ਬਹੁਤ ਬਹੁਤ ਧੰਨਵਾਦੀ ਸਾਰਿਆਂ ਦਾ। ਮੇਰੇ ਮਹੱਲੇ ਦਾ ਕੰਮ ਹੋਣਾ ਚਾਹੀਦਾ, ਮੇਰੀ ਗਲੀ ਬਣਨੀ ਚਾਹੀਦੀ ਹੈ ਔਰ ਮੇਰੇ ਮਹੱਲੇ ਦਾ ਜਿਹੜਾ ਪਾਣੀ ਆ ਉਹ ਸਾਡੇ ਵਾਟਰ ਸਪਲਾਈ ਉੱਤੇ ਪਾਈ ਜਾਏ। ਤੇ ਦੋ ਤਿੰਨ ਮੇਰੇ ਮਹੱਲੇ 'ਚ ਮੌਤਾਂ ਹੋ ਗਈਆਂ ਇਸੇ ਕਾਰਨ ਹੀ, ਪਾਣੀ ਦੇ ਚੱਕਰ 'ਚ ਹੀ।
ਬਿਮਾਰ ਹੋ ਗਏ ਜੀ?
ਬਿਮਾਰ ਹੋ ਗਏ।
ਤੇ ਚਲੋ ਇਹ ਪ੍ਰਸ਼ਾਸਨ ਨੂੰ ਕਰਨੇ ਆ ਤੁਹਾਡੇ ਵੱਲੋਂ ਮਦਦ ਜੀ।
ਹਾਂਜੀ।
ਇਹ ਮਹੱਲੇ ਦਾ ਸਾਰਾ ਕੁਝ ਡਾਕਟਰ
ਮਿਹਰਬਾਨੀ ਭੇਜੋ। ਪ੍ਰਧਾਨ ਸਾਹਿਬ ਤੁਹਾਡੀ।
ਠੀਕ ਹੈ।
ਡੇਰਾ ਬਾਬਾ ਨਾਨਕ, ਮਹੱਲਾ ਕੁੱਲੀਆਂ ਬਸਤੀ। ਸੰਜੀਵ ਸੋਨੀ।